ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸਾਜਨ ਜੀ, ਪਿੰਡ ਪੱਖੋ ਕਲਾਂ।
ਠੀਕ ਹੈ, ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਹਨਾ?
ਹਾਂ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ
ਕੈਂਚ ਕੋਲ ਨੇੜੇ ਕੈਂਚੀਆਂ ਵੀ ਪੈ ਜਾਂਦੀ।
ਅਠਾਨਵੇਂ ਇੱਕ ਚੁਰੰਜਾ ਤਰਵੰਜਾ ਪੰਜ ਗਿਆਰਾਂ, ਤਰਵੰਜਾ ਪੰਜ ਗਿਆਰਾਂ।
ਅਠਾਨਵੇਂ ਇੱਕ ਚੁਰੰਜਾ ਤਰਵੰਜਾ ਪੰਜ ਗਿਆਰਾਂ। ਨੇੜੇ ਆ ਗਿਆ ਪੱਖੋ ਕੈਂਚੀ, ਇੱਧਰ ਟੂਲ ਨੇੜੇ ਆ ਗਿਆ ਨਾ।
ਹਾਂ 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 ਹਾਂ।
ਠੀਕ ਹੈ, ਤੇਰੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ, ਕਿੰਨੀ ਕੁ ਉਮਰ ਆ ਲਗਭਗ ਇਹਦੀ?
ਇਹਦੀ ਉਮਰ ਇਹ ਦੋ ਸਾਲਾਂ ਦੀ ਕੱਟੀ ਆ ਬਾਈ।
ਠੀਕ ਹੈ, ਕੱਚੀ ਖੀਰੀ ਹੈ ਬਿਲਕੁਲ।
ਹਾਂ, ਖੀਰੀ ਹੈ ਜਮਾ।
ਸੋ ਦੰਦੋਂ ਬਿਲਕੁਲ ਖੀਰੀ ਆ ਤੇ ਚੰਗੀ ਜਿੰਦ ਜਾਨ ਸਮੀ ਪਲੀ ਵੀ ਹਨਾ। ਥੋੜੀ ਜਿਹੀ ਆ ਗਈ ਮੱਥੇ ਤੇ ਫੁੱਲੀ ਇਹਦੇ ਹਨਾ, ਰੱਸਾ ਕੱਢ ਦੇ ਇਹਦਾ।
ਹਾਂ ਹਾਂ ਹਾਂ।
ਤੇ ਹਾਲੇ ਤੱਕ ਇਹ ਗੱਭਣ ਤਾਂ ਨਹੀਂ ਹੋਈ ਵਗੈਰਾ, ਹਾਲੇ ਟੀਕਾ ਟੂਕਾ ਤਾਂ ਨਹੀਂ ਲੱਗਿਆ ਇਹਦੇ?
ਨਾ, ਟੀਕਾ ਨਹੀਂ ਬਾਈ।
ਠੀਕ ਹੈ, ਮਾਂ ਦਾ ਰਿਕਾਰਡ ਰਿਕੂਡ ਪਤਾ ਕੁਛ ਕਿ ਨਹੀਂ ਪਤਾ?
ਇਹਦੇ ਬਾਰੇ ਨਹੀਂ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ ਆਪਾਂ?
ਲੋਕ ਤਾਂ ਬਥੇਰਾ ਕੁਛ ਦੱਸਦੇ ਭਰਾਵਾ, ਆਪਾਂ ਨਹੀਂ ਦੱਸਦੇ।
ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਪੈਂਤੀ ਹਜ਼ਾਰ ਰੁਪਏ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਠੀਕ ਹੈ, ਸੋ ਥਣ ਦੇਖੋ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਥਣਾਂ ਤੇ ਹਨਾ।
ਹੂੰ ਹੂੰ ਜਮਾ ਹੀ ਨਹੀਂ।
ਠੀਕ ਹੈ,
ਲੈ ਆ ਜਾ, ਦਿਖਾ ਦੇ ਹੋਰ ਇੱਕ ਵਾਰੀ ਸੱਥਾਂ।
ਸੋ ਵੀਰੋ ਥਣ ਦੇਖ ਸਕਦੇ ਨੇੜੋਂ, ਥਣ ਸੋਹਣੇ ਆ, ਵਧੀਆ ਸਾਫ ਸੁਥਰੇ ਤੇ ਧੋਰੀ ਬਾਹਰ ਨੂੰ ਇਹਨੂੰ। ਸੋ ਪੈਂਤੀ ਹਜ਼ਾਰ ਰੁਪਏ ਰੇਟ ਆ, ਮਾਨਤਾਨ ਵਿੱਚ ਹੋ ਜੂ। ਬਾਕੀ ਸਾਈਕਲ ਦੇਖੋ, ਸੋਹਣਾ ਕੁੰਡਾ ਵਧੀਆ ਮੁੜਦਾ ਤੁਰਿਆ ਹੁੰਦਾ। ਦੋ ਸਾਲ ਦੀ ਲਗਭਗ ਇਹਦੀ ਉਮਰ ਆ, ਕੱਚੀ ਖੀਰੀ ਆ ਮੂੰਹੋਂ ਤੇ ਰਾਜੀ ਸਮੀ ਬੜੀ ਵੀ ਬਹੁਤ ਆ। ਸਿੰਗ ਦਾ ਡਿਜ਼ਾਈਨ ਬਹੁਤ ਚੰਗਾ ਸੋਹਣਾ ਮੋੜਿਆ ਹੋਣਾ, ਮਾੜੀ ਨਾ ਮਾਤਰ ਮੱਥੇ ਤੇ ਫੁੱਲੀ ਆ। ਸੋ ਪਿੱਠ ਪੁੜੇ ਦੀ ਬਣਤਰ ਦੇਖੋ, ਚਾਰੇ ਥਣ ਸਾਫ ਸੁਥਰੇ ਵਧੀਆ ਤੇ ਪਲੀ ਪੁਲੀ ਬਹੁਤ ਜ਼ਿਆਦਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਕੱਦ ਕਾਠ ਵੀ ਚੰਗਾ, ਆਉਣ ਵਾਲੇ ਟਾਈਮ ਦੇ ਵਿੱਚ ਦੋ ਤੋਂ ਢਾਈ ਮਹੀਨੇ ਵਿੱਚ ਗੱਭਣ ਹੋਣ ਦੇ ਝੋਟੀ ਕਾਬਲ ਆ ਬਿਲਕੁਲ। ਸੋ ਦੇਖੋ ਇੱਕ ਪੈਰ ਵਾਈਟ ਆ, ਹਲਕਾ ਜਿਹਾ ਗ੍ਰੇਟਡ ਪੈਂਦੀ ਆ। ਤੇ ਅੱਗੇ ਦੋ ਨੰਬਰ ਜਿਹੜੀ ਕੱਟੀ ਦੇਖੀ ਨਾ ਪਈ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਉਮਰ ਇੱਕੀ ਕੁ ਮਹੀਨਿਆਂ ਦੀ ਹੈ ਵੀਰੇ।
ਠੀਕ ਹੈ, ਤੇ ਕੱਚੀ ਖੀਰੀ ਆ ਵਾ ਹਨਾ।
ਹਾਂ, ਜਮਾ ਖੀਰੀ ਹੈ ਵੀਰੇ।
ਠੀਕ ਹੈ, ਥਣ ਚਾਰ ਹੀ ਇਹਦੇ ਵੀ।
ਹਾਂ ਹਾਂ, ਯਾਰ ਆ ਦੇਖ।
ਸੋ ਥਣ ਦੇਖ ਸਕਦੇ ਹੋ ਚਾਰ ਹੀ ਆ ਜਮਾ, ਕੋਈ ਫੋਟ ਸਾਂਗ ਨਹੀਂ ਹਨਾ। ਝੋਲੀ ਪੋਲੀ ਝੋਲੀ ਦੇ ਪੂਰੀ ਹਨਾ, ਹੱਥ ਭਰੇ ਕਰੀ ਮਾੜਾ ਜਿਹਾ।
ਹਾਂ ਹਾਂ। ਹੂੰ ਹੂੰ।
ਸੋ ਦੇਖੋ ਝੋਲੀ ਹੋ ਕੇ। ਇਹਦਾ ਭਾਅ ਯਾਰ ਜਾ ਕੀ ਰੱਖਿਆ?
ਇਹਦਾ ਭਾਅ ਚੌਂਤੀ ਹਜ਼ਾਰ ਰੁਪਏ ਵੀਰੇ।
ਚੌਂਤੀ ਹਜ਼ਾਰ। ਧੋਰੀ ਬਾਹਰ ਨੂੰ। ਸੋ ਚੌਂਤੀ ਹਜ਼ਾਰ ਰੁਪਏ ਦਾ ਰੇਟ ਆ। ਖੜਨੀ ਵਗੈਰਾ ਦੇਖੋ, ਘੋੜੀ ਵਰਗੀ ਝੋਟੀ ਆ ਜਮਾ, ਲਗਭਗ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਗੱਭਣ ਹੋਣ ਦੇ ਕਾਬਲ ਆ ਬਿਲਕੁਲ। ਸੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ ਤੇ ਪਤਲੇ ਕੁੰਬਲੇ ਦੇ ਬਿਲਕੁਲ ਸੋਹਣੀ ਝੋਟੀ ਆਉਣ ਵਾਲੇ ਟਾਈਮ 'ਚ ਤਿਆਰ ਹੋਣ ਵਾਲੀ ਆ। ਕੀਮਤ ਮੋੜ ਲੈ ਇੱਥੇ ਘੁਮਾ ਲਾ। ਕੀਮਤ ਇਹਦੀ ਹੈਗੀ ਆ ਚੌਂਤੀ ਹਜ਼ਾਰ ਰੁਪਈਆ ਤੇ ਮਾਨਤਾਨ ਹੋ ਜੂ ਮਾੜਾ ਮੋਟਾ ਵਿੱਚੋਂ।
ਹਾਂ ਮਾਨ।
ਲੈ ਚੱਲ ਬੰਨ ਦੇ। ਸੋ ਚੌਂਤੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਬਣਦਾ ਮਾਨਤਾਨ ਹੋ ਜੂ, ਪਰ ਕੱਟੀ ਬਹੁਤ ਚੰਗੀ ਆ, ਸੋਹਣੀ ਰਾਜੀ ਪਲੀ ਪੁਲੀ ਵੀ ਆ ਤੇ ਕਿਸੇ ਪਾਸੇ ਲਿੱਸੀ ਨਹੀਂ, ਹੱਥ ਤਰ੍ਹਾਂ ਵੀ ਨਹੀਂ। ਅੱਗੇ ਆਪਾਂ ਬੂਰਾ ਨੀਲੀ ਦਾ ਵਿੱਚ ਕੱਟਾ ਦੇਖੀ ਜਾਂਦੇ ਆ, ਇਹਦੀ ਉਮਰ ਕਿੰਨੀ ਕਾ?
ਹਾਂਜੀ। ਇਹਦੀ ਉਮਰ ਸਾਲ ਕੁ ਦੀ ਹੈ ਬਈ।
ਠੀਕ ਹੈ, ਤੇ ਪਤਾ ਤਾਂ ਨਹੀਂ ਕਿਹੜੇ ਸਾਹਣ ਦਾ ਕੁਛ ਇਹ।
ਇਹਨਾਂ ਨਹੀਂ ਪਤਾ ਬਈ।
ਠੀਕ, ਕਰੀ ਮੂੰਹ ਇਹਦਾ ਉਰੇ ਨੂੰ। ਸੋ ਦੇਖੋ ਮੂੰਹ ਤੇ ਟੇਢਾ ਕੱਟ ਤੇ ਅੱਖਾਂ ਦੋਨੇ ਮਣਕਣੀਆਂ ਹਨਾ।
ਤੇ ਨਿਸ਼ਾਨੇ ਨਸ਼ੂਨੇ ਸਾਰੇ ਕਵਰ ਕਰਦੀਆਂ ਹਨਾ। ਤੇ ਸੋਹਣਾ ਕੱਟਾ ਵਧੀਆ ਤਿਆਰ ਹੋਊਗਾ।
ਹੂੰ।
ਸੋ ਟੈਸਟੀਕਲ ਦੇਖੋ ਥੱਲੇ ਤੋਂ ਬਿਲਕੁਲ ਸਾਫ਼। ਇਹਦਾ ਭਾਅ ਯਾਰ ਕੀ ਰਹੂਗਾ?
ਇਹਦਾ ਭਾਅ ਸੋਲਾਂ ਹਜ਼ਾਰ ਰੁਪਏ।
ਸੋਲਾਂ ਹਜ਼ਾਰ। ਹੱਕ ਕੇ ਇਹਨੂੰ ਕਰਦੇ ਮਾੜਾ ਜਿਹਾ ਇਹਨੂੰ ਸੋ ਤੋਰ ਦੇ ਭਾਵੇਂ ਚੱਲ। ਸੋ ਸੋਲਾਂ ਹਜ਼ਾਰ ਰੁਪਈਆ ਤੇ ਸਿੰਗ 'ਚ ਵਾਢੇ ਪਏ ਵੇ ਆ, ਸਿੰਗ ਆਪਾਂ ਨੂੰ ਪਤਾ ਨੀਲੀ ਦਾ ਵੀ ਥੋੜਾ ਖੁੱਲਾ ਜਾ ਵੜਦਾ ਤੇ ਕੱਟਾ ਸੋਹਣਾ ਹੈਗਾ, ਕੋਈ ਵੀਰ ਮੰਨ ਕੇ ਚਲੋ ਵੀ ਹੋਵੇ ਪਾਲਣਾ ਆਪਾਂ। ਸੋਲਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ। ਨੀਲੀ ਰਾਵੀ ਦਾ ਟੇਢੇ ਕੱਟ ਦਾ ਕੱਟਾ ਜਮਾ ਸੋਹਣਾ ਕੱਟਾ ਤਿਆਰ ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ। ਤੇ ਥੱਲੋਂ ਵੀ ਪੂਰਾ ਸਾਫ ਸੁਥਰਾ। ਸੋ ਕੱਟ ਦੇਖੋ ਜਮਾ ਪਿਓਰ ਨੀਲੀ ਰਾਵੀ ਦਾ ਕੱਟਾ, ਬੂਰਾ ਨੀਲੀ ਰਾਵੀ ਦੇ ਵਿੱਚ ਆ ਗਿਆ ਕੱਟਾ ਇਹ। ਤੇ ਅੱਗੇ ਨਾ ਨਾਲ ਆਪਾਂ ਹੋਰ ਦੂਜਾ ਨੀਲੀ ਰਾਵੀ ਚ ਪੈਂਦਾ ਦੇਖੀਏ ਨੇ ਕਾਲਾ ਕੱਟਾ ਹਨਾ।
ਹਾਂ, ਇਹਦੀ ਉਮਰ ਅੱਠ ਕੁ ਮਹੀਨਿਆਂ ਦੀ ਹੈ ਬਈ।
ਇਹਦੀ ਉਮਰ ਜੀ ਅੰਦਾਜ਼ਾ ਆ? ਇਹਦਾ ਰੇਟ ਕੀ ਰੱਖਿਆ?
ਇਹਦਾ ਰੇਟ ਕਰਨ ਨੂੰ ਤਾਂ ਜਿੰਨਾ ਮਰਜ਼ੀ ਕਰ ਲੈ, ਬਾਰਾਂ ਹਜ਼ਾਰ ਦਾ ਦੇ ਦਾਂਗੇ ਬਈ।
ਕਰੀ ਇਹਨੂੰ ਉਰੇ ਨੂੰ ਮਾੜਾ ਜਿਹਾ ਤੋਰ ਲਿਆ ਬਾਹਰ ਨੂੰ। ਸੋ ਬਾਰਾਂ ਹਜ਼ਾਰ ਰੁਪਏ ਇਹਦਾ ਰੇਟ ਆ ਤੇ ਪਿਓਰ ਨੀਲੀ ਰਾਵੀ ਦਾ ਹੈਗਾ, ਬੱਗੇ ਮੂੰਹ ਦਾ, ਅੱਖ ਹੈਗੀ ਮਣਕ ਨਹੀਂ ਕੱਟੇ ਦੀ। ਸੋ ਦੇਖੋ ਮੂੰਹ ਮੱਥਾ ਸੋਹਣਾ ਸਾਫ ਸੁਥਰਾ, ਮਣਕ ਨਹੀਂ ਅੱਖ ਦਾ ਕੱਟਾ ਹੈਗਾ। ਤੇ ਇਹਦੀ ਅੱਠ ਕੁ ਮਹੀਨੇ ਉਮਰ ਆ ਹਨਾ।
ਹਾਂ।
ਤੇ ਇਹਦਾ ਕੀਮਤ ਬਾਰਾਂ ਹਜ਼ਾਰ ਤੇ ਦੋ ਹੈਗੀਆਂ ਝੋਟੀਆਂ ਚੌਂਤੀ ਹਜ਼ਾਰ ਭਾਅ ਤੇ ਪੈਂਤੀ ਹਜ਼ਾਰ। ਨੰਬਰ ਬੋਲ ਦੀ ਦੁਬਾਰੇ ਆਪਣਾ।
ਅਠਾਨਵੇਂ ਇੱਕ ਚੁਰੰਜਾ ਤਰਵੰਜਾ ਪੰਜ ਗਿਆਰਾਂ।
ਸੋ ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ।